ਸੋ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰੂ ਕਬੀਰ, ਧੰਨ ਗੁਰੂ ਕਬੀਰ, ਜੈ ਭੀਮ, ਜੈ ਭਾਰਤ। ਸੋ ਬੜੀ ਖੁਸ਼ੀ ਦੀ ਗੱਲ ਆ ਕਿ ਤੀਸਰਾ ਵਿਸ਼ਾਲ ਗਿਆਨ ਚੇਤਨਾ ਸਮਾਗਮ ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਸਰਾ ਜਿਹੜਾ ਵਿਸ਼ਾਲ ਸਮਾਗਮ ਜਿਹੜਾ ਵਾ ਉਹ ਕਰਾਇਆ ਜਾ ਰਿਹਾ ਵਾ ਜ਼ਿਲ੍ਹਾ ਪਠਾਨਕੋਟ ਦੇ ਵਿੱਚ। ਸੋ ਸਾਰੀ ਹੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ 21 ਦਸੰਬਰ 2025 ਦਿਨ ਐਤਵਾਰ ਨੂੰ ਆਰਕੇ ਰਿਸੋਰਟ, ਅੱਡਾ ਕਾਹਨਵਾਂ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪਹੁੰਚਣ। ਸਮਾਂ ਜਿਹੜਾ ਸਮਾਗਮ ਦਾ ਰਹੇਗਾ, ਉਹ ਸਵੇਰੇ 10 ਵਜੇ ਤੋਂ ਲੈ ਕੇ 2:30 ਵਜੇ ਤੱਕ ਦਾ ਇਹ ਸਮਾਂ ਵਾ। ਸੋ ਸਾਰੇ ਹੀ ਸਮੂਹ ਕਬੀਰਪੰਥੀ ਸਮਾਜ ਨੂੰ ਬੇਨਤੀ ਆ ਕਿ 21 ਦਸੰਬਰ 2025 ਨੂੰ ਅਸੀਂ ਸਾਰਿਆਂ ਨੇ ਪਠਾਨਕੋਟ ਦੇ ਵਿੱਚ ਪਹੁੰਚਣਾ ਵਾ, ਤਾਂ ਜੋ ਜਿਹੜੇ ਸਾਡੇ ਭੈਣ ਭਰਾ ਐਡਾ ਵਿਸ਼ਾਲ ਸਮਾਗਮ ਕਰਾਉਂਦੇ ਆ ਕਬੀਰ ਮਹਾਰਾਜ ਦੇ ਨਾਮ ਦਾ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਤਾਦਾਦ ਦੇ ਵਿੱਚ ਸ਼ਾਮਲ ਹੋਈਏ ਤੇ ਕਬੀਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਸੋ ਮੇਰੇ ਵੱਲੋਂ, ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਸਾਰੀ ਸਮੂਹ ਕਮੇਟੀ ਨੂੰ, ਇਹਨਾਂ ਨੂੰ ਇਸ ਵਿਸ਼ਾਲ ਪ੍ਰੋਗਰਾਮ ਦੀਆਂ ਬਹੁਤ ਬਹੁਤ ਮੁਬਾਰਕਾਂ।